ਗਊ ਸੇਵਾ ਸਮਿਤੀ ਸਮਾਣਾ, ਜਿਨ੍ਹਾਂ ਵੱਲੋਂ ਕਿ ਗਊ ਕਥਾ ਸਮਾਣਾ ਦੇ ਅਗਰਵਾਲ ਧਰਮਸ਼ਾਲਾ ਵਿੱਚ ਕਰਵਾਈ ਗਈ ਸੀ, ਜਿੱਥੇ ਕਿ ਜੋ ਵੀ ਦਾਨ ਰਾਸ਼ੀ ਜਿਹੜੇ ਗਊ ਭਗਤਾਂ ਵੱਲੋਂ ਇਸ ਕਥਾ ਦੇ ਦੌਰਾਨ ਦਿੱਤੀ ਗਈ ਸੀ, ਜਿਸ ਨੂੰ ਕਿ ਵੱਖ-ਵੱਖ ਗਊਸ਼ਾਲਾ ਦੇ ਵਿੱਚ ਦੇਣ ਦਾ ਵਾਅਦਾ ਕੀਤਾ ਗਿਆ ਸੀਗਾ, ਜਿਸ ਦੇ ਤਹਿਤ ਅੱਜ ਅਨਾਥ ਗਊਸ਼ਾਲਾ ਸਮਾਣਾ ਅਨਾਥ ਗਊਸ਼ਾਲਾ ਸਮਾਣਾ ਦੇ ਵਿੱਚ ਟੋਕੇ ਵਾਲੀ ਮਸ਼ੀਨ, ਤਾਂ ਕਿ ਜੋ ਹਰਾ ਚਾਰਾ ਹੈ, ਉਸ ਨੂੰ ਕੁਤਰ ਕੇ ਗਊਆਂ ਨੂੰ ਪਾਇਆ ਜਾ ਸਕੇ, ਉਸ ਦੇ ਲਈ ਇਹ ਮਸ਼ੀਨ ਹੈ ਜਿਹੜੀ ਤਕਰੀਬਨ ਚਾਲੀ ਬਿਆਲੀ ਹਜ਼ਾਰ ਰੁਪਏ ਦੀ ਜਿਹੜੀ ਮਸ਼ੀਨ ਹੈ, ਉਹ ਇਹ ਵਰਕਰਾਂ ਵੱਲੋਂ, ਜਿਹੜੇ ਗਊ ਸੇਵਕ ਨੇ, ਇਹਨਾਂ ਵੱਲੋਂ ਇੱਥੇ ਗਊਸ਼ਾਲਾ 'ਚ, ਅਨਾਥ ਗਊਸ਼ਾਲਾ ਸਮਾਣਾ ਦੇ ਵਿੱਚ ਭੇਟ ਕੀਤੀ ਗਈ ਹੈ।
ਗਊ ਮਾਤਾ ਕੀ
ਗਊ ਮਾਤਾ ਕੀ ਜੈ, ਮੋਨੀ ਬਾਬਾ ਜੀ ਕੀ ਜੈ, ਜੈ ਗਊ ਮਾਤਾ, ਜੈ ਗੋਪਾਲ, ਜੈ ਗੋਪਾਲ, ਜੈ ਗਊ ਮਾਤਾ,
ਜੈ ਗਊ ਮਾਤਾ, ਜੈ ਗੋਪਾਲ, ਜੈ ਗਊ ਮਾਤਾ, ਜੈ ਗੋਪਾਲ, ਜੈ ਗਊ ਮਾਤਾ, ਜੈ ਗਊ ਮਾਤਾ,
ਜੈ ਗੋਪਾਲ, ਜੈ ਗੋਪਾਲ,
ਜੈ ਗਊ ਮਾਤਾ, ਜੈ ਗੋਪਾਲ, ਜੈ ਗਊ ਮਾਤਾ, ਜੈ ਗੋਪਾਲ।
ਮੋਨੀ ਬਾਬਾ ਜੀ ਕੀ ਜੈ।
ਜੈ ਕਰੇ ਮੁਨੀ ਜੀ ਮਹਾਰਾਜ ਜੀ ਦਾ ਬੋਲ ਸਾਚੇ ਦਰਬਾਰ ਕੀ ਜੈ। ਗਊ ਮਾਤਾ ਕੀ ਜੈ, ਗਊ ਮਾਤਾ ਕੀ ਜੈ, ਸਮਾਣੇ ਦੇ ਦਾਨੀ ਸੱਜਣਾ ਕੀ ਜੈ।
ਅੱਜ ਕੀ
ਗਊ ਭਗਤਾਂ ਦੀ।
ਹਾਂਜੀ ਨੀਰਜ ਜੀ, ਕੀ ਕਹਿਣਾ ਚਾਹੋਗੇ ਅੱਜ ਜੋ ਇਹ ਟੋਕਾ ਮਸ਼ੀਨ ਹੈ ਜਿਹੜੀ ਇਹ ਦਿੱਤੀ ਗਈ ਹੈਗੀ ਹੈ ਅਨਾਥ ਗਊਸ਼ਾਲਾ ਸਮਾਣਾ ਦੇ ਵਿੱਚ?
ਗਊ ਮਾਤਾ ਕੀ ਜੈ। ਇਹ ਸਾਰੇ ਆਪਣੇ ਸ਼ਹਿਰ ਨਿਵਾਸੀਆਂ ਨੂੰ ਪਤਾ ਹੀ ਹੈ ਕਿ ਅਗਰਵਾਲ ਧਰਮਸ਼ਾਲਾ ਦੇ ਵਿੱਚ ਗਊ ਕਥਾ ਕਰਾਈ ਗਈ ਸੀ। ਸ਼ਹਿਰ ਦੇ ਦਾਨੀ ਸੱਜਣਾ ਦੁਆਰਾ ਜੋ ਉਹਨਾਂ ਨੇ ਉੱਥੇ ਦਾਨ ਦਿੱਤਾ ਗਊ ਮਾਤਾ ਵਾਸਤੇ, ਉਹਦਾ ਇੱਕ ਇੱਕ ਪੈਸਾ ਜੋ ਇਕੱਠਾ ਹੋਇਆ ਹੈ, ਉਹ ਪੈਸੇ 'ਚ ਇਕੱਠ ਦੇ ਵਿੱਚੋਂ ਅਸੀਂ ਆਹ ਮਸ਼ੀਨ ਇੱਥੇ ਜ਼ਰੂਰਤ ਸੀ ਆਪਣੇ ਅਨਾਥ ਗਊਸ਼ਾਲਾ ਦੇ ਵਿੱਚ, ਤਾਂ ਅਸੀਂ ਇੱਥੇ ਇਹਨਾਂ ਨੂੰ ਪ੍ਰੋਵਾਈਡ ਕੀਤੀ ਆ ਗਊਆਂ ਦੇ ਲਈ। ਤੇ ਇਹਦੇ ਵਿੱਚ ਸਾਰੇ ਜਿਹੜੇ ਸੱਜਣਾ ਨੇ ਇਹ 'ਚ ਦਾਨ ਦੇ ਕੇ ਉੱਥੇ ਗਊ ਕਥਾ 'ਚ ਦਿੱਤਾ ਸੀ, ਉਹਨਾਂ ਦਾ ਅਸੀਂ ਧੰਨਵਾਦੀ ਹਾਂ ਉਹਨਾਂ ਦੇ ਵੀ। ਤੇ ਗਊ ਕਥਾ ਦੇ ਦੌਰਾਨ ਜੋ ਵੀ ਕਾਰਿਆ ਉਹਨਾਂ ਨੇ ਕ- ਆਪਣੇ ਕੀਤੇ ਨੇ, ਉਸ ਕਥਾ ਦੇ ਵਿੱਚ ਤੁਸੀਂ ਦੇਖੋ ਆਪਣੇ ਚੰਦਰ ਜੀ ਨੇ ਕਿੰਨੀ ਵਧੀਆ ਕਥਾ ਸੁਣਾਈ। ਉਹ ਅਗਲੇ ਸਾਲ ਫੇਰ ਆਪਾਂ ਕਰਵਾਵਾਂਗੇ ਤੇ ਜਿਹੜੇ ਵੀ ਪੈਸਾ ਇਕੱਠਾ ਹੁੰਦਾ ਇਦਾਂ ਹੀ ਗਊਸ਼ਾਲਾ ਦਾ- ਜਿੱਥੇ ਵੀ ਗਊਸ਼ਾਲਾ ਦੇ ਵਿੱਚ ਜ਼ਰੂਰਤ ਹੈ, ਉੱਥੇ ਆਪਾਂ ਉਹ ਸੇਵਾ ਕਰਾਂਗੇ। ਮੈਂ ਇੱਥੇ ਸਾਰੀ ਸੇਵਾ ਸ- ਇਹਨਾਂ ਨੂੰ ਜਿਹੜਾ ਦਿੱਤੀ ਹੈ ਆਪਣੀ ਮਸ਼ੀਨ ਆ, ਸ਼ਹਿਰ ਨਿਵਾਸੀਆਂ ਦੁਆਰਾ ਹੀ ਦਿੱਤੇ ਹੋਏ ਦਾਨ ਦੀ ਹੈ। ਇੰਨਾ ਕਹਿੰਦਾ ਹੋਇਆ ਮੈਂ ਗਊ ਮਾਤਾ ਕੀ ਜੈ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ ਜੋ ਮਸ਼ੀਨ ਗਊਸ਼ਾਲਾ
ਜੈ ਗਊ ਮਾਤਾ ਦੀ ਜੀ। ਅਸੀਂ ਸਭ ਨਾਲੋਂ ਪਹਿਲਾਂ ਧੰਨਵਾਦ ਕਰਦੇ ਹਾਂ ਜੀ ਗਊ ਸੇਵਾ ਸਮਿਤੀ ਸਮਾਣੇ ਦਾ ਜੀ, ਜਿਨ੍ਹਾਂ ਨੇ ਆਪਣੇ ਉਪਰਾਲੇ ਨਾਲ ਬਹੁਤ ਵਧੀਆ ਕਥਾ ਕਰਾ ਕੇ ਔਰ ਸਾਰੇ ਗਊਸ਼ਾਲਾ ਨੂੰ ਉਹ ਸੇਵਾ ਭੇਟ ਕਰਦੇ ਆ। ਮੈਂ ਆਪਣੇ ਵੱਲੋਂ ਔਰ ਸਾਡੇ ਪ੍ਰਧਾਨ ਸ਼੍ਰੀ ਗਿਆਨਚੰਦ ਕਟਾਰੀਆ ਵੱਲੋਂ ਗਊ ਸੇਵਾ ਸਮਿਤੀ ਦਾ ਤੇ ਸਮਾਣੇ ਦੇ ਸਾਰੇ ਦਾਨੀ ਸੱਜਣਾ ਦਾ ਧੰਨਵਾਦ ਕਰਦਾ। ਜੈ ਗਊ ਮਾਤਾ।
ਇਹ ਹੈ ਉਹ ਮਸ਼ੀਨ ਜੋ ਕਿ ਗਊ ਸੇਵਾ ਸਮਿਤੀ ਵੱਲੋਂ ਅਗ- ਜੋ ਅਨਾਥ ਗਊਸ਼ਾਲਾ ਅਨਾਥ ਗਊਸ਼ਾਲਾ ਜੋ ਕਿ ਬੜੇਚਾ ਰੋਡ ਦੇ ਉੱਤੇ ਸਥਿਤ ਹੈ, ਉੱਥੇ ਇਹ ਮਸ਼ੀਨ ਦਿੱਤੀ ਗਈ ਹੈ। ਵੱਡੀ ਮੋਟਰ ਦੇ ਨਾਲ ਮਸ਼ੀਨ ਦਿੱਤੀ ਗਈ ਹੈ। ਹਾਲਾਂਕਿ ਗਊਸ਼ਾਲਾ ਕੋਲ ਜੋ ਇਹ ਮਸ਼ੀਨਾਂ ਪਹਿਲਾਂ ਵੀ ਆਲਰੇਡੀ ਹੈਗੀਆਂ ਨੇ, ਪਰ ਇਹ ਮਸ਼ੀਨਾਂ ਥੋੜ੍ਹੀਆਂ ਛੋਟੀਆਂ ਸੀਗੀਆਂ, ਜਿਸ ਕਰਕੇ ਗਊਸ਼ਾਲਾ ਵੱਲੋਂ ਡਿਮਾਂਡ ਕੀਤੀ ਗਈ। ਇਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਨੂੰ ਕੀ ਚਾਹੀਦਾ ਹੈ? ਇਹਨਾਂ ਨੇ ਕਿਹਾ ਕਿ ਸਾਨੂੰ ਇੱਕ ਟੋਕਾ ਮਸ਼ੀਨ, ਵਧੀਆ ਮਸ਼ੀਨ ਚਾਹੀਦੀ ਹੈ, ਤਾਂ ਕਿ ਗਊਆਂ ਦਾ ਜਿਹੜਾ ਹਰਾ ਚਾਰਾ ਹੈ ਉਸ ਨੂੰ ਚੰਗੀ ਤਰ੍ਹਾਂ ਕੁਤਰਿਆ ਜਾ ਸਕੇ ਘੱਟ ਸਮੇਂ ਦੇ ਵਿੱਚ, ਤੇ ਗਊਆਂ ਨੂੰ ਇਹ ਫੈਸਿਲਿਟੀ ਦੇਣ ਦੇ ਲਈ ਗਊਸ਼ਾਲਾ ਨੂੰ ਇਸ ਲਈ ਇਹ ਜਿਹੜੀ ਮਸ਼ੀਨ ਹੈ ਇਹ ਦਿੱਤੀ ਗਈ ਹੈ। ਗਊ ਸੇਵਾ ਸਮਿਤੀ ਜਿਨ੍ਹਾਂ ਵੱਲੋਂ ਅਗਰਵਾਲ ਧਰਮਸ਼ਾਲਾ ਦੇ ਵਿੱਚ ਥੋੜ੍ਹੀ ਦੇਰ ਪਹਿਲਾਂ ਹੀ ਕਥਾ ਕਰਵਾਈ ਗਈ ਸੀਗੀ, ਪਿਛਲੇ ਸਾਲ ਵੀ ਕਰਵਾਈ ਸੀ, ਇਸ ਸਾਲ ਵੀ ਕਰਵਾਈ ਗਈ ਹੈ, ਤੇ ਉਹਨਾਂ ਵੱਲੋਂ ਜੋ ਦਾਨ ਰਾਸ਼ੀ ਇਕੱਠੀ ਹੋਈ ਸੀ ਉਸੇ ਨੂੰ ਅ, ਗਊਸ਼ਾਲਾ ਦੇ ਲਈ ਹੀ ਦੇਣ ਦਾ ਵਾਅਦਾ ਕੀਤਾ ਗਿਆ ਸੀ, ਜਿਸ ਨੂੰ ਅੱਜ ਪਹਿਲੀ ਤੌਰ ਦੇ ਉੱਤੇ ਇਹ ਗਊਸ਼ਾਲਾ ਨੂੰ ਦਿੱਤੀ ਗਈ ਹੈ। ਇਸ ਤੋਂ ਬਾਅਦ ਜਿਹੜੀਆਂ ਸਮਾਣੇ ਦੀਆਂ ਹੋਰ ਗਊਸ਼ਾਲਾ ਨੇ, ਉੱਥੇ ਵੀ ਇਹ ਇਹ ਸੇਵਾ ਦੇ ਤੌਰ ਤੇ ਜੋ ਵੀ ਚੀਜ਼ ਉੱਥੇ ਦੀ ਲੋੜ ਹੋਏਗੀ, ਜਿੰਨੇ ਕਿ ਫੰਡ ਹੈਗਾ ਉਸ ਦੇ ਮੁਤਾਬਕ ਇਹ ਦਿੱਤਾ ਜਾਏਗਾ ਗਊ ਸੇਵਾ ਸਮਿਤੀ ਸਮਾਣਾ ਵੱਲੋਂ। Samana Helpline ਤੋਂ ਦੇਵਕੀ ਨੰਦਨ ਸਿੰਗਲਾ।
ਗਊ ਸੇਵਾ ਸਮਿਤੀ ਸਮਾਣਾ ਵੱਲੋਂ ਗਊ ਕਥਾ ਦਾ ਆਯੋਜਨ ਕਰਵਾ ਕੇ ਜੋ ਉਹ ਦਾਨ ਰਾਸ਼ੀ ਦਾਨੀ ਸੱਜਣਾ ਵੱਲੋਂ ਦਿੱਤੀ ਗਈ, ਉਸ ਦਾਨ ਰਾਸ਼ੀ ਦਾ ਸੇਵਾ ਸਮਿਤੀ ਵੱਲੋਂ ਬਹੁਤ ਤਰੀਕੇ ਨਾਲ ਪ੍ਰਯੋਗ ਕੀਤਾ ਗਿਆ ਹੈ। ਜਿਵੇਂ ਕਿ ਅਨਾਥ ਗਊਸ਼ਾਲਾ ਨੂੰ ਇੱਕ ਟੋਕੇ ਦੀ ਮਸ਼ੀਨ ਦਿੱਤੀ ਗਈ ਹੈ, ਬਹੁਤ ਵਧੀਆ ਕੁਆਲਿਟੀ ਦੀ ਮਸ਼ੀਨ ਦਿੱਤੀ ਗਈ ਹੈ, ਜਿਸ ਨਾਲ ਜੋ ਸਵੈਮ ਸੇਵਕ ਸਵੇਰੇ ਇੱਥੇ ਗਊਸ਼ਾਲਾ ਸੇਵਾ ਕਰਨ ਆਉਂਦੇ ਹਨ, ਉਹਨਾਂ ਨੂੰ ਬੜੀ ਦਿੱਕਤ ਆ ਰਹੀ ਸੀ ਚਾਰਾ ਕੁ- ਕੁਤਰਨ ਵਾਸਤੇ। ਇਹ ਮਸ਼ੀਨ ਦੇ ਨਾਲ ਚਾਰੇ ਦੀ ਕੁਤਰਾਈ ਹੈ ਜਿਹੜੀ ਹੈ ਬਹੁਤ ਵਧੀਆ ਤਰੀਕੇ ਨਾਲ ਹੋਵੇਗੀ ਅਤੇ ਗਊਆਂ ਦੀ ਸੇਵਾ ਜਿਹੜੀ ਹੈ ਉਹ ਵਧੀਆ ਚੱਲੇਗੀ। ਗਊ ਸੇਵਾ ਸਮਿਤੀ ਅੱਗੇ ਵਾਸਤੇ ਜਦੋਂ ਵੀ ਇਹਨਾਂ ਗਊਸ਼ਾਲਾ ਨੂੰ ਕਦੇ ਕਿਸੇ ਵੀ ਟਾਈਮ ਲੋੜ ਪੈਂਦੀ ਹੈ ਕਿਸੇ ਤਰ੍ਹਾਂ ਦੀ ਸੇਵਾ ਦੀ, ਤਾਂ ਉਹ ਸੇਵਾ ਕਰਨੀ ਤਿਆਰ ਹੈ। ਅਸੀਂ ਸਹਿਯੋਗ ਦੇਣ ਲਈ ਇਹ ਵਾਅਦਾ ਕਰਦੇ ਹਾਂ ਕਿ ਗਊ ਗਊਸ਼ਾਲਾਵਾਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਤਨ ਮਨ ਧਨ ਨਾਲ ਇਹਨਾਂ ਦਾ ਸਹਿਯੋਗ ਦਿੱਤਾ ਜਾਵੇਗਾ। ਜੈ ਗਊ ਮਾਤਾ।
ਜੈ ਗਊ।
ਹਾਂ ਕਰੀ ਬਾਈ ਮੋਟਰਸਾਈਕਲ।